ਹੈਲੋ ਜੀ, ਸਵੇਰੇ 6 ਵਜੇ ਦਾ ਟਾਈਮ ਹੈ, ਧੁੰਦ ਪੈ ਰਹੀ ਹੈ ਮੀਂਹ ਵਾਂਗੂ, ਕੁਛ ਨਹੀਂ ਦਿਖਾਈ ਦੇ ਰਿਹਾ, ਬਹੁਤ ਜ਼ਿਆਦਾ ਧੁੰਦ ਹੈ ਵੀਰੇ। ਵੱਡੇ ਹਾਈਵੇ 'ਤੇ ਖੜ੍ਹੇ ਹਾਂ। ਆਪਦੇ ਸਾਧਨ ਆ ਜਿਹੜੇ ਦੇਖ ਕੇ ਚਲਾਓ, ਲਾਈਟਾਂ ਅਤੇ ਇੰਡੀਕੇਟਰ ਲਾ ਕੇ ਰੱਖੋ। ਧੁੰਦ ਦੇ ਵਿੱਚ ਕੁਝ ਵੀ ਨਹੀਂ ਦਿਖਾਈ ਦੇ ਰਿਹਾ, ਜ਼ੀਰੋ ਵਿਜੀਬਿਲਟੀ ਹੈ। ਸਵੇਰ ਦੇ 6 ਵਜੇ ਹੋਏ ਨੇ ਤਾਂ ਲਾਈਟਾਂ ਚੱਲ ਰਹੀਆਂ, ਤਾਂ ਕਰਕੇ ਇੱਧਰ ਦੇਖੋ ਕੁਛ ਵੀ ਨਹੀਂ ਦਿਖਾਈ ਦੇ ਰਿਹਾ। ਬਹੁਤ ਜ਼ਿਆਦਾ ਧੁੰਦ ਮੀਂਹ ਵਾਂਗੂ ਡਿੱਗ ਰਹੀ ਹੈ ਅਤੇ ਆਪਦੀਆਂ ਆਪਦੀਆਂ ਸਾਵਧਾਨੀ ਨਾਲ ਡਰਾਈਵ ਕਰੋ, ਇੰਡੀਕੇਟਰ ਜ਼ਰੂਰ ਲਗਾ ਕੇ ਰੱਖੋ। ਧੁੰਦ ਦੇ ਵਿੱਚ ਫਿਲਹਾਲ ਕੁਝ ਵੀ ਨਹੀਂ ਦਿਖਾਈ ਦੇ ਰਿਹਾ, ਤਾਂ ਕਿ ਹੌਲੀ ਹੌਲੀ ਚੱਲੋ ਬਾਈ, ਐਕਸੀਡੈਂਟ ਤੋਂ ਬਚ ਕੇ। ਜ਼ੀਰੋ ਵਿਜੀਬਿਲਟੀ ਹੈ, ਕੁਛ ਵੀ ਨਹੀਂ ਦਿਖਾਈ ਦੇ ਰਿਹਾ। ਨਹੀਂ ਸਵੇਰੇ 6 ਵਜੇ ਦਿਨ ਚੜ੍ਹ ਜਾਂਦਾ, ਜੇ ਧੁੰਦ ਨਾ ਹੋਵੇ ਤਾਂ ਵੀ ਦੂਰ ਤੱਕ ਦਿਖਾਈ ਤਾਂ ਦਿੰਦਾ, ਲੇਕਿਨ ਕੁਝ ਵੀ ਨਹੀਂ ਦਿਖਾਈ ਦੇ ਰਿਹਾ, ਸੁੰਨਸਾਨ ਪਿਆ। ਆਪਾਂ ਸਵਾਰੀ ਛੱਡਣ ਆਏ ਸੀ ਇੱਥੇ ਬੱਸ ਸਟੈਂਡ 'ਤੇ ਸਵੇਰੇ 6 ਵਜੇ, ਬੱਸ ਗਈ ਹੈ ਲੰਘ। ਬਿਲਕੁਲ ਜ਼ੀਰੋ ਵਿਜੀਬਿਲਟੀ ਹੈ ਵੀਰੇ, ਕਿਸੇ ਸਾਈਡ ਦੇਖ ਲਓ, ਕੁਝ ਵੀ ਨਹੀਂ ਦਿਖਾਈ ਦੇ ਰਿਹਾ। ਜਿੰਨਾ ਹੋ ਸਕੇ ਲੇਟ ਤੁਰੋ ਆਪਦੇ ਘਰਾਂ 'ਚੋਂ, ਜਲਦੀ ਜਾਣ ਦੀ ਲੋੜ ਨਹੀਂ ਹੈਗੀ। ਅੱਧਾ ਪੌਣਾ ਘੰਟਾ ਲੇਟ ਚੱਲ ਪਓ, 7-8 ਵਜੇ ਚੱਲ ਪਓ। ਜਿਹਨੂੰ ਇਹ ਬਾਹਲੀ ਐਮਰਜੈਂਸੀ ਉਹ ਜਾਵੇ, ਨਹੀਂ ਇਹੋ ਜਿਹੀ ਧੁੰਦ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਬਾਈ।